ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗਿਆ ਤੇ ਦੇਣ ਲੱਗਿਆ ਉਸ ਗੁਰੂ ਘਰ ਦੇ ਬਾਰੇ ਜਾਣਕਾਰੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਰਸ਼ਨ ਕਰਾਉਣਾ ਅੱਜ ਤੁਹਾਨੂੰ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਦੇ।
ਲਓ ਜੀ, ਅਸੀਂ ਪਹੁੰਚ ਗਏ ਹਾਂ ਦਰਬਾਰ ਸਾਹਿਬ। ਆਪਾਂ ਇਸ ਰਸਤੇ ਅੰਦਰ ਜਾਵਾਂਗੇ। ਵੈਸੇ ਜਿਵੇਂ ਸਾਰਿਆਂ ਨੂੰ ਪਤਾ ਹੈ, ਅੰਦਰ ਚਾਰੇ ਦਿਸ਼ਾਵਾਂ ਵਿੱਚ ਚਾਰ ਗੇਟ ਬਣੇ ਹੋਏ ਹਨ ਅੰਦਰ ਜਾਣ ਵਾਸਤੇ। ਚਾਰੇ ਦਿਸ਼ਾਵਾਂ ਵਿੱਚ ਰੱਖੇ ਗਏ ਇਹ ਗੇਟ ਇਸ ਗੱਲ ਦਾ ਪ੍ਰਤੀਕ ਨੇ ਕਿ ਇਹ ਦਰਬਾਰ ਸਾਹਿਬ ਸਭ ਧਰਮਾਂ ਲਈ ਸਾਂਝਾ, ਕੋਈ ਵੀ ਇੱਥੇ ਆ ਜਾ ਸਕਦਾ ਹੈ। ਇਹ ਜਿਹੜੇ ਸਾਹਮਣੇ ਤੁਸੀਂ ਦੋ ਮੀਨਾਰ ਦੇਖ ਰਹੇ ਹੋ, ਇਹ ਹੈ ਜੀ ਰਾਮਗੜ੍ਹੀਆ ਬੁੰਗਾ ਸਾਹਿਬ। ਅੱਗੇ ਚੱਲ ਕੇ ਤੁਹਾਨੂੰ ਅੰਦਰੋਂ ਇਹਦੇ ਵੀ ਦਰਸ਼ਨ ਕਰਾਉਣਾ। ਇਹ ਜਿਹੜਾ ਆਪ ਜੀ ਲੋਹੇ ਦਾ ਖੰਭਾ ਖੜਾ ਦੇਖ ਰਹੇ ਹੋ, ਇਹ ਬਿਜਲੀ ਦੇ ਖੰਭੇ ਹਨ। ਜਦੋਂ ਅਠਾਰਾਂ ਸੌ ਛਿਆਹਠ ਵਿੱਚ ਪਹਿਲੀ ਵਾਰ ਦਰਬਾਰ ਸਾਹਿਬ ਜੀ ਬਿਜਲੀ ਆਈ ਸੀ, ਉਦੋਂ ਇਹ ਖੰਭੇ ਲਗਾਏ ਗਏ ਸੀ। ਇਹਨਾਂ ਖੰਭਿਆਂ ਦੀ ਸੇਵਾ ਸੁੰਦਰ ਸਿੰਘ ਮਜੀਠੀਆ ਨੇ ਕਰਵਾਈ ਸੀ। ਪਰਿਕਰਮਾ 'ਚ ਚਾਰੇ ਖੂੰਜਿਆਂ 'ਤੇ ਇਹ ਖੰਭੇ ਅੱਜ ਵੀ ਮੌਜੂਦ ਨੇ। ਇਹ ਸਾਹਮਣੇ ਹੈ ਜੀ ਦਰਬਾਰ ਸਾਹਿਬ। ਇਹ ਹੈ ਜੀ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਦੁੱਖ ਭੰਜਣੀ ਬੇਰੀ, ਬੀਬੀ ਰਜਨੀ ਤੇ ਪਿੰਗਲੇ ਦਾ ਜੋ ਕਿੱਸਾ, ਉਹ ਇਸੇ ਜਗ੍ਹਾ ਦਾ ਇਤਿਹਾਸ ਵਿੱਚ ਬੜੀ ਮਹੱਤਤਾ ਰੱਖਦੀ ਹੈ ਇਹ ਜਗ੍ਹਾ। ਜਦੋਂ ਵੀ ਦਰਬਾਰ ਸਾਹਿਬ ਆਓ ਤਾਂ ਇਸ ਜਗ੍ਹਾ ਇਸ਼ਨਾਨ ਜ਼ਰੂਰ ਕਰਿਓ ਜੀ।
ਦੁੱਖ ਭੰਜਨੀ ਬੇਰੀ ਦੇ ਨਾਲ ਹੀ ਇਹ ਥੜਾ ਸਾਹਿਬ ਹੈ। ਇੱਥੇ ਬੈਠ ਕੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਰਬਾਰ ਸਾਹਿਬ ਦੀ ਸੇਵਾ ਕਰਾਇਆ ਕਰਦੇ ਸਨ। ਇਹ ਸਾਹਮਣੇ ਛਬੀਲ ਹੈ ਜੀ। ਚਾਰੇ ਕੋਨਿਆਂ 'ਚ ਇਹ ਛਬੀਲਾਂ ਲੱਗੀਆਂ ਹੋਈਆਂ ਨੇ। ਛਬੀਲਾਂ ਤੋਂ ਬਾਅਦ ਇਹ ਹੈ ਯਾਦਗਾਰ ਬਾਬਾ ਦੀਪ ਸਿੰਘ ਜੀ। ਇਸੀ ਜਗ੍ਹਾ ਆ ਕੇ ਬਾਬਾ ਜੀ ਸ਼ਹੀਦ ਹੋਏ ਸਨ। ਸੋ ਦਰਸ਼ਨ ਕਰ ਰਹੇ ਹੋ ਆਪ ਜੀ, ਦਰਸ਼ਨ ਕਰ ਰਹੇ ਹੋ ਯਾਦਗਾਰ ਬਾਬਾ ਦੀਪ ਸਿੰਘ ਜੀ। ਇਹ ਹੈ ਜੀ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਲਾਚੀ ਬੇਰੀ, ਕਿਉਂਕਿ ਇਹਨੂੰ ਲਾਚੀਆਂ ਵਰਗੇ ਬੇਰ ਲੱਗਦੇ ਨੇ, ਇਸ ਕਰਕੇ ਇਹਨੂੰ ਲਾਚੀ ਬੇਰੀ ਕਿਹਾ ਜਾਂਦਾ। ਜਦੋਂ ਦਰਬਾਰ ਸਾਹਿਬ ਦੀ ਸੇਵਾ ਸ਼ੁਰੂ ਹੋਈ ਤਾਂ ਪੰਜਵੇਂ ਪਾਤਸ਼ਾਹ ਜੀ ਇਸ ਦੇ ਹੇਠਾਂ ਬੈਠਿਆ ਕਰਦੇ ਸਨ। ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀ, ਤਾਂ ਉਹਨਾਂ ਨੇ ਵੀ ਆਪਣੇ ਘੋੜੇ ਇਸ ਬੇਰੀ ਨਾਲ ਬੰਨ੍ਹੇ ਸਨ। ਸੋ ਬਹੁਤ ਹੀ ਇਤਿਹਾਸਕ ਇਹ ਬੇਰੀ ਹੈ। ਇਹ ਹੈ ਜੀ ਸਾਹਮਣੇ ਦਰਸ਼ਨੀ ਡਿਉਢੀ, ਜਿੱਥੋਂ ਜੀ ਅੰਦਰ ਦਰਬਾਰ ਸਾਹਿਬ ਨੂੰ ਜਾਇਆ ਜਾਂਦਾ ਹੈ। ਇਹ ਹੈ ਜੀ ਦਰਬਾਰ ਸਾਹਿਬ ਦੀ ਉੱਪਰਲੀ ਛੱਤ। ਇੱਥੇ ਜੋ ਇਹ ਪੇਂਟਿੰਗਾਂ ਬਣੀਆਂ ਹੋਈਆਂ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ ਹਨ। ਬਹੁਤ ਹੀ ਖੂਬਸੂਰਤ ਇਹ ਪੇਂਟਿੰਗਾਂ ਬਣੀਆਂ ਹੋਈਆਂ ਨੇ। ਇਹ ਹੈ ਜੀ ਅਕਾਲ ਤਖਤ ਸਾਹਿਬ, ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ।
ਇਹ ਜਿਹੜਾ ਤੁਸੀਂ ਚੱਕਰ ਦੇਖ ਰਹੇ ਹੋ, ਜਦੋਂ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸਾਂ ਲਿਆਏ ਤਾਂ ਉਹਨਾਂ ਨੇ ਇਸੇ ਜਗ੍ਹਾ ਆਪਣੇ ਘੋੜੇ ਘੁਮਾਏ ਸੀ। ਉਹਨਾਂ ਦੀ ਯਾਦ 'ਚ ਇਹ ਚੱਕਰ ਬਣਾਇਆ ਗਿਆ। ਇਹ ਚੱਕਰ ਇੱਕੋ ਬਣਿਆ ਹੋਇਆ। ਇਹ ਜੋ ਸਾਹਮਣੇ ਤੁਸੀਂ ਬੇਰੀ ਦੇਖ ਰਹੇ ਹੋ, ਇਸ ਬੇਰੀ ਹੇਠ ਬੈਠ ਕੇ ਬਾਬਾ ਬੁੱਢਾ ਜੀ ਹਰਿਮੰਦਰ ਸਾਹਿਬ ਦੀ ਸੇਵਾ ਕਰਾਇਆ ਕਰਦੇ ਸਨ। ਸੋ ਇਹ ਬੇਰੀ ਵੀ ਬਹੁਤ ਹੀ ਇਤਿਹਾਸਕ ਬੇਰੀ ਆ। ਇਹ ਹੈ ਇਤਿਹਾਸਕ ਸਿੱਲ ਜੋ ਸਿੰਘਾਂ ਨੇ ਲਾਲ ਕਿਲੇ ਤੋਂ ਪੱਟ ਕੇ ਘੋੜਿਆਂ ਪਿੱਛੇ ਬੰਨ੍ਹ ਕੇ ਲਿਆਂਦੀ ਸੀ। ਇਹਦੇ ਉੱਪਰ ਰਾਜੇ ਬੈਠਦੇ ਹੁੰਦੇ ਸੀ। ਸੋ ਦਿੱਲੀ ਤੋਂ ਇਹ ਸਿੱਲ ਪੱਟ ਕੇ ਸਿੰਘਾਂ ਨੇ ਇੱਥੇ ਦਰਬਾਰ ਸਾਹਿਬ ਲਿਆਂਦੀ ਸੀ। ਇਹ ਜੇ ਇਹ ਜੋ ਤੁਸੀਂ ਥੰਮਲੇ ਦੇਖ ਰਹੇ ਹੋ, ਇਹ ਵੀ ਲਾਲ ਕਿਲੇ ਦੇ ਦੱਸੇ ਜਾ ਰਹੇ ਹਨ। ਇੱਥੋਂ ਦਰਬਾਰ ਸਾਹਿਬ ਵੀ ਦਰਬਾਰ ਸਾਹਿਬ ਦੇ ਦਰਸ਼ਨ ਹੁੰਦੇ ਨੇ। ਇਹ ਸਾਰਾ ਹੀ ਰਾਮਗੜ੍ਹੀਆ ਬੁੰਗਾ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇੱਥੇ ਬਹੁਤ ਹੀ ਘੱਟ ਸੰਗਤਾਂ ਆਉਂਦੀਆਂ ਨੇ। ਸੋ ਜਦੋਂ ਵੀ ਤੁਸੀਂ ਆਓ ਤਾਂ ਇਸ ਰਾਮਗੜ੍ਹੀਏ ਬੁੰਗੇ ਦੇ ਦਰਸ਼ਨ ਜ਼ਰੂਰ ਕਰਨਾ ਜੀ। ਬੁੰਗੇ ਰਾਮਗੜ੍ਹੀਏ ਨੂੰ ਇੱਕ ਥੱਲੇ ਨੂੰ ਰਸਤਾ ਜਾਂਦਾ, ਜਿੰਨਾ ਇਹ ਉੱਪਰ ਦਿਖਦਾ ਉਨਾ ਹੀ ਥੱਲੇ ਆ। ਆਜੋ ਥੱਲੇ ਚੱਲ ਕੇ ਤੁਹਾਨੂੰ ਇਹ ਦਰਸ਼ਨ ਕਰਾਉਣਾ।
ਇਹ ਇੱਧਰਲੇ ਪਾਸੇ ਇੱਕ ਖੂਹ ਬਣਿਆ ਹੋਇਆ, ਜਿਹੜਾ ਬਹੁਤ ਹੀ ਪੁਰਾਣਾ ਖੂਹ ਆ ਤੇ ਪਰ ਅੱਜ ਕੱਲ੍ਹ ਇਹ ਸੁੱਕ ਚੁੱਕਿਆ। ਇਹ ਹੈ ਜੀ ਸਿੰਘਾਸਣ ਜੱਸਾ ਸਿੰਘ ਰਾਮਗੜ੍ਹੀਏ ਦਾ, ਕਿਸੇ ਸਮੇਂ ਇੱਥੇ ਬਹਿੰਦੇ ਹੁੰਦੇ ਸਨ। ਇਹ ਵੀ ਇਹ ਵੀ ਬਹੁਤ ਮਹਾਨ ਜਗ੍ਹਾ ਹੈ ਜਿਹਦੇ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਇਹ ਜਿਹੜੀਆਂ ਮੋਗੇ ਜਿਹੇ ਰੱਖੇ ਹੋਏ ਨੇ, ਇਹ ਦਰਬਾਰ ਸਾਹਿਬ ਦੀ ਪਰਿਕਰਮਾ ਉਹਦੇ ਵੱਲ ਨੂੰ ਨਿਕਲਦੇ ਨੇ। ਇੱਥੇ ਤੁਸੀਂ ਪਰਿਕਰਮਾ ਵਿੱਚ ਜਾਂਦੇ ਲੋਕ ਵੀ ਦੇਖ ਸਕਦੇ ਹੋ। ਤੇ ਪਰਿਕਰਮਾ ਦੇ ਨਾਲ ਹੀ ਇਹ ਰਾਮਗੜ੍ਹੀਆ ਬੁੰਗਾ ਬਣਿਆ ਹੋਇਆ, ਪੁਰਾਣੀਆਂ ਛੋਟੀਆਂ ਇੱਟਾਂ ਦਾ ਇਹ ਸਾਰਾ ਹੀ ਬਣਿਆ ਹੋਇਆ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਅਟੱਲ ਰਾਏ ਸਾਹਿਬ। ਬਾਬਾ ਅਟੱਲ ਰਾਏ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਸਨ। ਉਹਨਾਂ ਦੀ ਯਾਦ ਵਿੱਚ ਹੀ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਾਬਾ ਅਟੱਲ ਰਾਏ ਬਚਪਨ ਤੋਂ ਬਚਪਨ ਤੋਂ ਹੀ ਬੁੱਧੀਮਾਨ ਤੇ ਧਾਰਮਿਕ ਵਿਚਾਰਾਂ ਵਾਲੇ ਸਨ। ਉਹ ਜੋ ਵੀ ਜ਼ੁਬਾਨ ਤੋਂ ਬੋਲਦੇ ਸਨ, ਪੂਰਾ ਹੋ ਜਾਂਦਾ ਸੀ। ਇਸੇ ਕਰਕੇ ਉਹਨਾਂ ਨੂੰ ਬਾਬਾ ਜੀ ਕਿਹਾ ਜਾਂਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਸਨ ਤੇ ਖਾਸ ਤੌਰ ਤੇ ਉਹਨਾਂ ਨੂੰ ਕਹਿੰਦੇ ਸੀ ਕਿ ਰੱਬ ਨੇ ਤੁਹਾਨੂੰ ਬਹੁਤ ਸ਼ਕਤੀ ਦਿੱਤੀ ਹੈ, ਤੁਸੀਂ ਇਸ ਦਾ ਕਦੇ ਵੀ ਪ੍ਰਦਰਸ਼ਨ ਨਹੀਂ ਕਰਨਾ।
ਜੇ ਇਸ ਦੀ ਵਰਤੋਂ ਕਰਨੀ ਤਾਂ ਬੜੀ ਸਾਵਧਾਨੀ ਤੇ ਬੁੱਧੀ ਨਾਲ ਕਰਨੀ ਹੈ। ਬਾਬਾ ਅਟੱਲ ਰਾਏ ਬਚਪਨ ਵਿੱਚ ਖੁਦ ਖਿੱਦੋ ਖੂੰਡੀ ਖੇਡਿਆ ਕਰਦੇ ਸਨ। ਉਹ ਆਪਣੇ ਹਾਣੀਆਂ ਨਾਲ ਇਹ ਖੇਡ ਖੇਡਿਆ ਕਰਦੇ ਸਨ। ਉਹਨਾਂ ਹਾਣੀਆਂ ਵਿੱਚੋਂ ਇੱਕ ਦਾ ਨਾਂ ਸੀ ਮੋਹਨ। ਇੱਕ ਦਿਨ ਆਪ ਨੂੰ ਖੇਡਦਿਆਂ ਖੇਡਦਿਆਂ ਬਹੁਤ ਦੇਰ ਹੋ ਗਈ। ਬਾਬਾ ਅਟੱਲ ਨੇ ਕਿਹਾ ਕਿ ਮੈਂ ਕੱਲ੍ਹ ਸਵੇਰੇ ਆਪਣੀ ਵਾਰੀ ਲਵਾਂਗਾ। ਜਦੋਂ ਅਗਲੇ ਦਿਨ ਸਵੇਰੇ ਬਾਬਾ ਅਟੱਲ ਰਾਏ ਜੀ ਤੇ ਉਹਨਾਂ ਦੇ ਹਾਣੀ ਖੇਡਣ ਲਈ ਬਾਹਰ ਆਏ ਤਾਂ ਮੋਹਨ ਉੱਥੇ ਨਹੀਂ ਸੀ। ਉਹ ਸਾਰੇ ਮੋਹਨ ਦੇ ਘਰ ਗਏ। ਘਰ ਜਾ ਕੇ ਪਤਾ ਲੱਗਾ ਕਿ ਉਹਨਾਂ ਨੂੰ ਰਾਤੀ ਸੱਪ ਨੇ ਡੰਗ ਲਿਆ ਤੇ ਉਹ ਮਰ ਗਿਆ। ਬਾਬਾ ਅਟੱਲ ਰਾਏ ਜੀ ਮੋਹਨ ਦੇ ਕੋਲ ਗਏ ਅਤੇ ਉਹਨਾਂ ਉੱਪਰ ਚਿੱਟੀ ਚਾਦਰ ਪਈ ਉਹਨਾਂ ਉੱਪਰ ਚਿੱਟੀ ਚਾਦਰ ਪਈ ਹੋਈ ਸੀ। ਉਸੇ ਖੁੰਡੀ ਦੇ ਨਾਲ ਹਿਲਾ ਕੇ ਮੋਹਨ ਨੂੰ ਕਿਹਾ ਕਿ ਚੱਲ ਉੱਠ, ਸਾਡੀ ਵਾਰੀ ਦੇ। ਤਾਂ ਇਹੀ ਹੋਇਆ, ਮੋਹਨ ਉੱਠ ਕੇ ਬੈਠ ਗਿਆ। ਫਿਰ ਬਾਬਾ ਅਟੱਲ ਰਾਏ ਜੀ ਮੋਹਨ ਤੇ ਆਪਣੇ ਹਾਣੀਆਂ ਦੇ ਨਾਲ ਖੇਡਣ ਚੱਲ ਗਏ। ਬਾਬਾ ਅਟੱਲ ਰਾਏ ਦੇ ਇਸ ਚਮਕ ਚਮਤਕਾਰ ਦੀ ਚਰਚਾ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚ ਫੈਲ ਗਈ। ਜਦ ਸੇ ਇਸ ਗੱਲ ਦਾ ਪਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੱਗਾ ਤਾਂ ਉਹਨਾਂ ਨੇ ਅਟੱਲ ਰਾਏ ਜੀ ਨੂੰ ਆਪਣੇ ਪਾਸ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਰਤਾਰ ਦੇ ਭਾਣੇ ਦੀ ਉਲੰਘਣਾ ਕੀਤੀ ਹੈ। ਬਾਬਾ ਅਟੱਲ ਰਾਏ ਸਾਹਿਬ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਇੱਕ ਚਾਦਰ ਲੈ ਕੇ ਇਸ ਜਗ੍ਹਾ 'ਤੇ ਲੇਟ ਗਏ ਸਨ ਅਤੇ ਸਦਾ ਦੇ ਸਦਾ ਦੇ ਲਈ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਉਸ ਸਮੇਂ ਉਹ ਨੌ ਸਾਲਾਂ ਦੇ ਸਨ ਤੇ ਇਸੇ ਕਰਕੇ ਇੱਥੇ ਨੌ ਮੰਜ਼ਿਲਾ ਇਮਾਰਤ ਬਣੀ ਹੋਈ ਹੈ। ਸੋ ਜਿਹੜੀ ਉੱਪਰ ਨੌ ਮੰਜ਼ਿਲਾ ਇਮਾਰਤ ਬਣੀ ਹੋਈ ਆ, ਉੱਪਰਲੀ ਮੰਜ਼ਿਲ 'ਤੇ ਜਾ ਕੇ ਤੁਸੀਂ ਸਾਰੇ ਹੀ ਸ਼ਹਿਰ ਦੇ ਦਰਸ਼ਨ ਕਰ ਸਕਦੇ ਹੋ ਤੇ ਇੱਥੋਂ ਸਾਰਾ ਹੀ ਸ਼ਹਿਰ ਦਿਖਦਾ ਤੇ ਨਾਲ ਹੀ ਇੱਥੋਂ ਦਰਬਾਰ ਸਾਹਿਬ ਵੀ ਇੱਥੋਂ ਦਰਬਾਰ ਸਾਹਿਬ ਦੇ ਵੀ ਦਰਸ਼ਨ ਹੁੰਦੇ ਨੇ। ਸੋ ਇਹ ਤੀ ਇਸ ਗੁਰੂ ਘਰ ਦਾ ਇਤਿਹਾਸ ਤੇ ਦਰਬਾਰ ਸਾਹਿਬ ਦਾ ਇਤਿਹਾਸ। ਸੋ ਜੇ ਕਹਿੰਦੇ ਆ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ।